ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਸ਼ਾਮ ਦੇ ਸਾਢੇ ਛੇ ਹੋ ਗਏ ਤੇ ਤੁਸੀਂ ਵੇਖੋ ਮੌਸਮ ਪੂਰਾ ਸੁਹਾਨਾ ਬਣਿਆ ਹੋਇਆ ਤੇ ਪੱਠਿਆਂ ਵਾਲੇ ਪੱਠੇ ਲੈ ਕੇ ਚੱਲੇ ਹੋਏ, ਆਪਣੇ ਸਾਰੇ ਕੰਮ ਕਰਦੇ ਹੋਏ, ਕਿਰਤ ਕਮਾਈ ਜੋ ਵੀ ਹੈ। ਪੂਰੇ ਮੀਂਹ ਮੀਂਹ ਦਾ ਪੂਰਾ ਭਰਾਊ ਹੋਇਆ ਖੜਾ ਜੀ। ਆ ਵੇਖੋ ਬੱਦਲ ਤੇ ਅਸਮਾਨ ਪੂਰਾ ਗਹਿਰਾ, ਬੱਦਲ ਛਾਏ ਹੋਏ ਆਸਮਾਨ ਦੇ ਵਿੱਚ, ਪੂਰੇ ਨਜ਼ਾਰੇ ਬਣੇ ਖੜੇ ਆ। ਮੌਸਮ ਬਹੁਤ ਵਧੀਆ ਬਣਿਆ ਖੜਾ ਜੀ। ਹੁਣ ਆਪਾਂ ਪੱਠੇ ਲੈਣ ਆਏ ਸੀਗੇ। ਆ ਵੇਖੋ ਜੀ, ਤੇ ਉਹ ਆਪਣਾ ਛੋਟੇ ਤੋਂ ਵੱਡਾ ਕਿਸਾਨ ਵੱਢ ਰਿਹਾ। ਠੀਕ ਹੈ ਜੀ। ਇਹ ਮੀਂਹ ਹਨੇਰੀ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਇਹ ਕੰਮ ਜ਼ਰੂਰੀ ਆ ਆਪਣਾ। ਤੇ ਬਾਈ ਜੀ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਜ਼ਰੂਰ ਸਪੋਰਟ ਜ਼ਰੂਰ ਕਰੋ ਬਾਈ ਜੀ। ਵੀਡੀਓ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ, ਜ਼ਰੂਰ ਦੱਸੋ। ਵੇਖੋ ਮੀਂਹ ਹਨੇਰੀ ਜੀ, ਵਾਹਿਗੁਰੂ, ਪੂਰੇ ਨਜ਼ਾਰੇ ਬਣੇ ਖੜੇ ਆ। ਗਰਮੀ ਬਹੁਤ ਸੀ ਪਹਿਲਾਂ, ਅੱਜ ਦਿਨੇ ਵੀ ਬਹੁਤ ਸੀ ਤੇ ਫਿਰ ਬਸ ਆ ਗਿਆ ਮੀਂਹ, ਤੁਸੀਂ ਸਮਝੋ ਐਂ ਆ ਜੀ। ਬਸ ਜਦੋਂ ਗਰਮੀ ਹੋ ਗਈ ਇਹਨੇ ਨਾਲ ਦੀ ਨਾਲ ਮੀਂਹ ਪਾਉਣਾ ਚਾਲੂ ਕਰ ਦਿੰਦਾ। ਤੇ ਇਹ ਪੱਠਿਆਂ ਦਾ ਕੰਮ ਜੀ, ਇਹ ਪਸ਼ੂ ਰੱਖੇ ਆ ਤੇ ਜ਼ਰੂਰੀ ਹੈ, ਮੀਂਹ ਹਨੇਰੀ 'ਚ ਕਰਨਾ ਹੀ ਪਊਗਾ ਇਹ ਕੰਮ ਪੱਠਿਆਂ। ਮੌਸਮ ਪੂਰਾ ਵਧੀਆ ਬਣਿਆ ਹੋਇਆ, ਜਵਾਰ ਖਿੜ ਗਈ ਜੀ ਪੂਰੀ, ਨਰਮੇ ਲਹਿਰਾਉਣ ਲੱਗ ਗਏ ਪੂਰੇ। ਮੰਨ ਲਾ ਕਿ ਮੀਂਹ ਪਈ ਜਾਂਦਾ, ਕਈ ਦਿਨ ਹੋ ਗਏ, ਰੋਜ਼ਾਨਾ ਆ ਰਿਹਾ ਥੋੜ੍ਹਾ ਘਣਾ। ਤੇ ਵੱਢੀ ਜਾਂਦਾ, ਉਠਾ ਦੇ ਬੰਬ ਫਿਰ। ਤੇ ਪੂਰੇ ਨਜ਼ਾਰੇ ਬਣੇ ਹੋਏ ਆ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਕਿੱਥੇ ਨਹੀਂ ਪਿਆ, ਸਾਰੇ ਜ਼ਰੂਰ ਦੱਸੋ ਕਿ ਕਿੱਥੇ ਕਿੱਥੇ ਕੁਦਰਤ ਖੁਸ਼ ਹੋਈ ਆ। ਵੇਖੋ ਜੀ ਫਸਲਾਂ ਪੂਰਾ ਰੰਗ ਬਣਾਈਆਂ ਜੀ। ਵਾਹ ਵਾਹਿਗੁਰੂ ਤੇਰੇ ਰੰਗ ਨਿਆਰੇ, ਜੋ ਕਰਦਾ ਉਹ ਚੰਗਾ ਕਰਦਾ ਵਾਹਿਗੁਰੂ। ਸਰਬੱਤ ਦਾ ਭਲਾ ਕਰੋ ਹਰੇਕ ਦੇ। ਲੋੜ ਸੀ ਮੀਂਹ ਦੀ ਜੀ, ਥੋੜ੍ਹੀ ਪਾਣੀ ਦੀ ਤੰਗੀ ਸੀਗੀ, ਆ ਨਹੀਂ ਰਿਹਾ ਸੀ ਤੇ ਕਿਰਪਾ ਹੋ ਗਈ ਵਾਹਿਗੁਰੂ ਦੀ, ਹੁਣ ਬੱਲੇ ਬੱਲੇ ਕਰਾਈ ਖੜਾ ਜੀ ਇਹ। ਬਸ ਆਈਂ ਕਿਰਪਾ ਕਰੀ ਰੱਖੀ ਵਾਹਿਗੁਰੂ, ਠੰਡ ਰੱਖ, ਠੰਡ ਨਾਲ ਹੀ ਗੱਡੀ ਚੱਲਦੀ। ਫਸਲ ਵੇਖੋ ਜੀ, ਜਵਾਰਾਂ ਜੂਰਾਂ ਪੂਰੇ ਨਜ਼ਾਰੇ ਬਣ ਗਏ, ਪੂਰਾ ਗੱਜੀ ਜਾਂਦਾ।
ਨਜ਼ਾਰੇ ਬਣੇ ਖੜੇ ਆ ਜੀ। ਹਾਂਜੀ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿਵੇਂ ਲੱਗੀ ਵੀਡੀਓ। ਤੇ ਇੱਕ ਮੱਕੀ ਬੀਜਣੀ ਆ ਆਪਾਂ ਬਾਈ ਜੀ, ਮੱਕੀ ਦਾ ਜ਼ਰੂਰ ਦੱਸਿਓ ਕਿਹੜਾ ਬੀਜ ਵਧੀਆ ਹੈ, ਕਿਹੜੇ ਪਾੜੇ ਤੇ ਪਾਈਏ ਤੇ ਕਿੰਨਾ ਪੈਂਦਾ ਹੈ ਤੇ ਕਿਹੜੇ ਪਾੜੇ ਤੇ ਬੀਜੀਏ, ਬੀਟੀ ਆਏ ਨਰਮੇ ਆਏ ਤੇ ਬੀਜੀਏ ਕਿ ਸਰ੍ਹੋਂ ਆਏ ਤੇ ਬੀਜੀਏ ਕਿ ਅਠਾਰਾਂ ਇੰਚੀ ਤੇ ਬੀਜੀਏ, ਜ਼ਰੂਰ ਦੱਸਿਓ, ਜਾਣਕਾਰੀ ਦਿਓ ਵੀਰ ਜੀ। ਠੀਕ ਹੈ, ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਮੈਂਟ ਕਰਿਓ ਜੀ ਵਧੀਆ ਲੱਗੀ ਵੀਡੀਓ ਤਾਂ। ਜੇ ਕਿਸੇ ਨੂੰ ਬੋਲਣਾ ਕੋਈ ਗਲਤੀ ਹੋਏ ਤਾਂ ਮਾਫ ਕਰ ਦਿਓ ਜੀ, ਤੇ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀਡੀਓ ਕਿਵੇਂ ਲੱਗਦੀ ਹੈ। ਸਪੋਰਟ ਕਰੋਗੇ ਫੇਰ ਹੀ ਗੱਲ ਬਣਦੀ ਹੈ ਬਾਈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਦਾ ਧੰਨਵਾਦ ਜੀ।